ਸਤਿ ਸ੍ਰੀ ਅਕਾਲ ਦੋਸਤੋ, ਮੇਰਾ ਨਾਮ ਹੈ ਲਵਪ੍ਰੀਤ ਸਿੰਘ। ਤੁਸੀਂ ਵੇਖ ਰਹੇ ਹੋ ਸਾਡਾ YouTube channel. ਸਾਡੇ YouTube channel ਤੇ ਤੁਹਾਡਾ ਸਵਾਗਤ ਹੈ। ਅੱਜ ਇੱਕ ਨਵੀਂ ਵੀਡੀਓ ਲੈ ਕੇ ਆਇਆ, ਜੋ ਕਿ ਹੈ ਪੰਜਾਬੀ ਸਿੰਗਰ ਉੱਪਰ ਚੱਲ ਰਹੀ ਕੰਟਰੋਵਰਸੀ। ਪੰਜਾਬੀ ਸਿੰਗਰ ਐਮੀ ਵਿਰਕ ਉੱਪਰ ਇੱਕ ਕੰਟਰੋਵਰਸੀ ਚੱਲ ਰਹੀ ਹੈ, ਜੋ ਕਿ ਕਾਫੀ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਜੋ ਕਿ ਹਾਲ ਹੀ ਵਿੱਚ ਆਏ ਪੰਜਾਬੀ ਸਿੰਗਰ ਐਮੀ ਵਿਰਕ ਦਾ Song, ਧਾਰਮਿਕ Song ਸੱਚੇ ਪਾਤਸ਼ਾਹ ਉੱਪਰ ਰੋਸ ਪ੍ਰਦਰਸ਼ਨ ਚੱਲ ਰਿਹਾ।
ਤੱਕ ਜਾਂਦੀ ਏ ਨਿਗਾਹ, ਮੈਨੂੰ ਦਿਸਦੇ ਨੇ ਸੱਚੇ ਪਾਤਸ਼ਾਹ।
ਜੋ ਕਿ ਸਿੱਖ ਸੰਗਤਾਂ ਕਰ ਰਹੀਆਂ ਹਨ। ਸੱਚ ਵਿੱਚ ਇਹ ਗਾਣਾ ਸਿੱਖ ਧਰਮ ਲਈ ਅਤੇ ਸਾਰਿਆਂ ਲਈ ਬਹੁਤ ਵਧੀਆ ਹੈ, ਪਰ ਇਸ ਦੀ ਕੰਟਰੋਵਰਸੀ ਇਸ ਦੀ ਵੀਡੀਓ ਵਿੱਚ ਹੈ, ਜਿਸ ਵਿੱਚ ਐਮੀ ਵਿਰਕ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਭਾਈ ਮਰਦਾਨਾ ਜੀ ਨੂੰ ਪੇਸ਼ ਕੀਤਾ ਹੈ। ਇਸ ਉੱਪਰ ਕੰਟਰੋਵਰਸੀ ਚੱਲ ਰਹੀ ਹੈ।
ਕਲਯੁਗ ਬਾਬੇ ਤਾਰਿਆ, ਸਤਨਾਮ ਪੜ੍ਹ ਮੰਤਰ ਸੁਣਾਇਆ, ਕਲ ਤਾਰਨ ਗੁਰੂ ਨਾਨਕ ਆਇਆ।
ਜੋ ਕਿ ਸਿੱਖ ਮਰਿਆਦਾ ਦੀ ਉਲੰਘਣਾ ਹੈ ਅਤੇ ਗਲਤ ਹੈ। ਭਾਵੇਂ ਇਸ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਇੱਕ ਪਰਛਾਈ ਦੇ ਤੌਰ 'ਤੇ ਅਤੇ ਫੇਸ ਨਹੀਂ ਦਿਖਾਇਆ ਗਿਆ, ਪਰ ਫਿਰ ਵੀ ਇਹ ਗਲਤ ਹੈ, ਕਿਉਂਕਿ ਸਿੱਖ ਧਰਮ ਵਿੱਚ ਕਿਸੇ ਵੀ ਗੁਰੂ ਨੂੰ ਪੇਸ਼ ਕਰਨਾ ਜਾਂ ਪੇਸ਼ ਕਰਨ ਦੀ ਮਨਾਹੀ ਹੈ। ਪਰ ਫਿਰ ਵੀ ਐਮੀ ਵਿਰਕ ਨੇ ਇਸ ਜਿਹਾ ਕੰਮ ਕੀਤਾ ਅਤੇ ਹੁਣ ਇਸ ਦਾ ਰੋਸ ਸਾਹਮਣਾ ਕਰਨਾ ਪੈ ਰਿਹਾ ਹੈ। ਭਾਵੇਂ ਹੁਣ ਇਹ ਗਾਣਾ YouTube ਉੱਪਰੋਂ ਡਿਲੀਟ ਹੋ ਚੁੱਕਿਆ ਹੈ, ਪਰ ਫਿਰ ਵੀ ਸਿੱਖ ਸੰਗਤਾਂ ਰੋਸ ਪ੍ਰਦਰਸ਼ਨ ਜਾਰੀ ਹੈ ਅਤੇ ਐਮੀ ਵਿਰਕ ਤੋਂ ਮਾਫੀ ਮੰਗਾਉਣ ਦੀ ਗੱਲ ਕੀਤੀ ਜਾ ਰਹੀ ਹੈ, ਤਾਂ ਜੋ ਇਸ ਤਰ੍ਹਾਂ ਦੀ ਕੋਈ ਵੀ ਗਲਤੀ ਨਾ ਕਰੇ। ਪਰ ਇਸ ਉੱਪਰ ਐਮੀ ਵਿਰਕ ਦਾ ਕੋਈ ਵੀ ਖੁੱਲ੍ਹ ਕੇ ਬਿਆਨ ਨਹੀਂ ਸਾਹਮਣੇ ਆਇਆ, ਪਰ ਕੁਝ ਗੱਲਾਂ ਸਾਹਮਣੇ ਆ ਰਹੀਆਂ ਕਿ ਐਮੀ ਵਿਰਕ ਦਾ ਕਹਿਣਾ ਹੈ ਕਿ ਉਹ ਅੱਗੇ ਤੋਂ ਕਿਸੇ ਵੀ ਧਾਰਮਿਕ ਪ੍ਰੋਜੈਕਟ ਉੱਪਰ ਕੰਮ ਨਹੀਂ ਕਰੇਗਾ।